ਸਤਿ ਸ਼੍ਰੀ ਅਕਾਲ। ਇੱਕ ਪਾਸੇ ਅਸੀਂ ਜਿਹੜੇ ਸਾਡੇ ਖਿਡਾਰੀ ਪੰਜਾਬ ਦੇ ਉਲੰਪਿਕ ਜਿੱਤ ਕੇ ਆਏ ਨੇ, ਉਹਨਾਂ ਦਾ ਮਾਨ ਸਨਮਾਨ ਕਰ ਰਹੇ ਹਾਂ। ਦੂਜੇ ਜਿਨ੍ਹਾਂ ਨੇ ਹੁਣ ਅੱਗੇ ਜਾਣਾ ਹੈਗਾ, ਪੈਰਾ ਉਲੰਪਿਕ ਦੀ ਗੱਲ ਕਰੀਏ, ਮਧੇਸੀ ਸਾਡੇ ਨਾਲ ਨੇਗੇ। ਦੇ ਦੋ ਖਿਡਾਰੀ ਨੇ ਜਿਹੜੇ ਉਹ ਜਾ ਰਹੇ ਨੇ ਪੈਰਾ ਉਲੰਪਿਕ ਦੇ ਵਾਸਤੇ, ਕਿਉਂਕਿ ਉਲੰਪਿਕ ਤੋਂ ਬਾਅਦ ਪੈਰਾ ਉਲੰਪਿਕ ਦਾ ਸਮਾਂ ਆਉਂਦਾ ਹੈ ਤੇ ਇੱਥੇ ਵੀ ਉਨਾ ਹੀ ਫੋਕਸ ਹੁੰਦਾ ਹੈ ਕਿ ਦੇਸ਼ ਵਾਸਤੇ ਮੈਡਲ ਜਿੱਤ ਕੇ ਲਿਆਉਣਾ। ਇਸ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਚੁਣਨਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ ਉਲੰਪਿਕ ਦੇ ਲਈ। ਜਦੋਂ ਤੁਸੀਂ ਖੇਡਣ ਜਾਂਦੇ ਹੋ ਤਾਂ ਤੁਸੀਂ ਪੈਰਾ ਉਲੰਪਿਕ ਦੇ ਵਿੱਚ ਸਿਲੈਕਟ ਆਏ ਹੋ। ਕਿ ਗੇਮ ਕੀ ਹੈ ਤੁਹਾਡੀ?
ਮੇਰੀ ਸ਼ਾਰਟ ਪੁੱਟ ਥਰੋ ਹੈ।
ਇਹਦੀ ਤਿਆਰੀ ਵਾਰੀ ਚੱਲਦੀ ਹੈ, ਕਿਉਂਕਿ ਆਹ ਦਿਨ ਦੇਖਣ ਨੂੰ ਖਿਡਾਰੀ ਵਾਸਤੇ ਬਹੁਤ ਇੱਕ ਜੇ ਕਹੀਏ ਕਿ ਲੰਬਾ ਪੀਰੀਅਡ ਹੁੰਦਾ ਜਦੋਂ ਉਹ ਮਿਹਨਤ ਕਰਦਾ।
ਸਰ, ਤਿਆਰੀ ਤਾਂ ਘੱਟੋ ਘੱਟ 10 ਸਾਲ ਹੋ ਗਏ ਜੀ ਇਹ ਦਿਨ ਨੂੰ ਵੇਟ ਕਰਦੇ ਹੋਏ ਨਾ, ਪਰ ਹੁਣ ਮੌਕਾ ਮਿਲਿਆ ਤੇ ਹੁਣ ਵਧੀਆ ਕਰਕੇ ਆਵਾਂਗੇ, ਮੈਡਲ ਜਿੱਤ ਕੇ ਲੈ ਕੇ ਆਵਾਂਗੇ।
ਪੈਰਾ ਉਲੰਪਿਕ ਜਿਵੇਂ ਪਹਿਲਾਂ ਵੀ ਅਸੀਂ ਪਲੇਅਰਸ ਦੇਖਦੇ ਹਾਂ, ਉਹ ਕਈ ਵਾਰੀ ਸਰਕਾਰ ਤੋਂ ਨਾਖੁਸ਼ੀਆਂ ਦਿਖਾਉਂਦੇ ਨੇ, ਨਾਰਾਜ਼ਗੀਆਂ ਦਿਖਾਉਂਦੇ ਨੇ, ਪਰ ਲੱਗਦਾ ਵੀ ਇਸ ਵਾਰੀ ਜਿਵੇਂ ਭਗਵੰਤ ਮਾਨ ਹੋਰਾਂ ਨੇ ਪਹਿਲਾਂ ਹੀ ਤੁਹਾਨੂੰ ਇੱਕ ਤਰ੍ਹਾਂ ਦੇ ਨਾਲ ਸਾਹਮਣੇ ਪ੍ਰੈਜ਼ੈਂਟ ਕਰਿਆ, ਤਾਂ ਯਾਨੀ ਕਿ ਜਾਲੂ ਜਿੱਤ ਕੇ ਆਉਂਗੇ ਤਾਂ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ।
ਜੀ ਸਰ, ਅਸੀਂ ਇਹ ਗੱਲ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਰਾਬਰ ਰੱਖਿਆ, ਪਰ ਇੱਕ ਇੱਕ ਚੀਜ਼ ਦੀ ਕਮੀ ਹੈ ਕਿ ਅਜੇ ਵੀ ਜੌਬ ਦੇ ਲਈ ਸਾਨੂੰ ਬਰਾਬਰ ਨਹੀਂ ਰੱਖਿਆ ਗਿਆ। ਜਿੱਦਾਂ ਦੂਜੇ ਪਲੇਅਰਾਂ ਨੂੰ ਪਾਰਟੀਸਪੇਟ ਤੇ ਵੀ ਜੌਬ ਹੈ, ਸਾਨੂੰ ਅਜੇ ਨਹੀਂ ਦਿੱਤੀ ਜਾ ਰਹੀ ਜੌਬ। ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਨੂੰ ਵੀ ਸ਼ਾਇਦ ਜੌਬ ਦਿੱਤੀ ਜਾਏਗੀ।
ਅੱਗੇ ਲੱਗਦਾ ਵੀ ਸਮਾਂ ਜਿਉਂ ਜਿਉਂ ਬਦਲੂਗਾ ਤਾਂ ਇਹ ਚੀਜ਼ ਹੈਗੀ ਆ ਵੀ ਖੇਡਾਂ ਨੂੰ ਲੈ ਕੇ ਜਿਹੜੀ ਇੱਕ ਖੁਸ਼ੀ ਹੈ ਤੇ ਇੱਕ ਜਿਹੜਾ ਤਿਆਰੀ ਹੈ ਜਿਵੇਂ ਸਰਕਾਰਾਂ ਕਰ ਰਹੀਆਂ ਨੇਗੀਆਂ, ਉਹ ਲੱਗੀਆਂ ਹੋਈਆਂ।
ਨਹੀਂ ਸਰ, ਆਹ ਸਰਕਾਰ ਤੇ ਸਾਨੂੰ ਉਮੀਦ ਬਹੁਤ ਹੈ, ਕਿਉਂਕਿ ਇਹਨਾਂ ਨੇ ਸਾਡਾ ਪਹਿਲਾਂ ਵੀ ਸਾਥ ਦਿੱਤਾ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਵੀ ਸਾਡਾ ਸਾਥ ਬਹੁਤ ਦਿੱਤਾ ਸੀ।
ਅੱਛਾ, ਉਦੋਂ
ਉਦੋਂ ਵੀ ਬਹੁਤ ਸਾਥ ਦਿੱਤਾ ਸੀ, ਹਾਂਜੀ। ਅਸੀਂ ਧਰਨੇ ਵਗੈਰਾ ਲਗਾਏ ਸੀ ਤੇ ਸਾਡਾ ਸਾਥ ਉਦੋਂ ਵੀ ਦਿੱਤਾ ਸੀ, ਤੇ ਸਾਨੂੰ ਹੁਣ ਵੀ ਅੱਗੇ ਵੀ ਬਹੁਤ ਉਮੀਦ ਹੈ ਕਿ ਸਾਡੇ ਲਈ ਵਧੀਆ ਹੀ ਕਰਨਗੇ।
ਪਰ ਦੂਜੇ ਜਿਵੇਂ ਕਹਿੰਦੇ ਨੇ, ਜਿਵੇਂ ਤੁਸੀਂ ਕਿਹਾ ਵੀ ਦੂਜੇ ਖਿਡਾਰੀਆਂ ਦੇ ਮੁਕਾਬਲੇ ਤੁਹਾਨੂੰ ਵੀ ਉਸੇ ਤਰ੍ਹਾਂ ਦੇ ਨਾਲ ਦੇਖਿਆ ਜਾਵੇ ਉਹ ਚੀਜ਼ਾਂ, ਚਲੋ ਸ਼ੁਰੂਆਤ ਤਾਂ ਹੋ ਗਈ ਹੈਗੀ, ਪਰ ਇਹ ਕਿਤੇ ਨਾ ਕਿਤੇ ਮਲਾਲ ਆਉਂਦਾ ਕਈ ਵਾਰੀ, ਮਨ 'ਚ ਲੱਗਦਾ ਯਾਰ ਵੀ ਸਾਡੀ ਇੱਕ ਚੀਜ਼ ਪਿੱਛੇ ਮਿਹਨਤ ਤੁਹਾਡੀ ਵੀ ਉਨੀ ਹੈ, ਤੁਹਾਡੀ ਤਾਂ ਵੱਧ ਕੇ ਹੈ ਸਗੋਂ, ਕਿਉਂਕਿ ਇੱਕ ਸਰੀਰ ਦਾ ਪਾਰਟ ਨਾ ਹੋ।
ਜੀ ਸਰ, ਜਿੱਦਾਂ ਹੁਣ ਦੂਜੇ ਪਲੇਅਰ ਨੇ, ਏਬਲ ਬਾਡੀ ਦੇ ਪਲੇਅਰ ਨੇ, ਉਹ ਜਾਣਾ ਸੀ ਉਹਨਾਂ ਨੇ ਖੇਡਣ, ਉਹਨਾਂ ਨੂੰ ਪਤਾ ਸੀ ਕਿ ਅਸੀਂ ਖੇਡ ਕੇ ਆਵਾਂਗੇ, ਸਾਨੂੰ ਜੌਬ ਤਾਂ ਮਿਲ ਹੀ ਜਾਣੀ ਆ, ਠੀਕ ਆ। ਹੁਣ ਸਾਨੂੰ ਇਦਾਂ ਮੈਡਲ ਜਿੱਤਣਾ ਉਹ ਵੱਖਰੀ ਗੱਲ ਆ, ਪਰ ਹੁਣ ਸਾਡੇ ਦਿਲ 'ਚ ਇਹ ਹੈ ਕਿ ਅਸੀਂ ਖੇਡ ਕੇ ਵੀ ਆਉਂਦਾ ਜੋ ਮੇਰੇ ਕੋਲ।
ਸਿਕਿਉਰ ਜਿਹਾ ਮਾਹੌਲ।
ਹਾਂਜੀ, ਹੁਣ ਇਦਾਂ ਲੱਗ ਰਿਹਾ ਕਿ ਸਾਨੂੰ ਵੀ ਸ਼ਾਇਦ ਜੌਬ ਦਿੱਤੀ ਜਾਏਗੀ। ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਜੀ, ਸੀਐਮ ਸਾਹਿਬ ਤੋਂ ਜੀ।
ਬਿਲਕੁਲ, ਦੂਜੇ ਖਿਡਾਰੀ ਪਰਮਜੀਤ ਨੇਗੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰਮਜੀਤ, ਕੋਈ ਨਹੀਂ, ਇਹ ਜਿਵੇਂ ਕਹੀਏ ਕਿ ਅੱਗੇ ਸਫ਼ਰ ਬੜਾ ਲੰਬਾ ਹੈਗਾ ਅਜੇ, ਤੇ ਨਾਲ ਨਾਲ ਗੱਲ ਇਹ ਆ ਵੀ ਸ਼ੁਰੂਆਤ ਦੇ ਵਿੱਚ ਹੀ ਚਲੋ ਸਰਕਾਰ ਜਦੋਂ ਨਾਲ ਖੜ ਜੇ, ਇੱਕ ਲੱਗਦਾ ਹੈ ਕਿ ਅੱਗੇ ਨੂੰ ਵੀ ਸਾਡੇ ਨਾਲ ਪੈਰਾਂ ਵਾਲਿਆਂ ਦੇ ਨਾਲ ਉਸੇ ਤਰ੍ਹਾਂ ਦੇ ਨਾਲ ਸਰਕਾਰ ਡੀਲ ਕਰੂ ਜਿਵੇਂ ਬਾਕੀ ਖਿਡਾਰੀਆਂ ਦੇ।
ਗਲਾ ਸੁੱਕ ਗਿਆ ਹੁਣ, ਚਲੋ ਜੀ। 2 ਮਿੰਟ ਤੁਹਾਡੇ ਨਾਲ। ਹਾਂਜੀ, ਬਿਲਕੁਲ ਸਰ, ਜਿੱਦਾਂ ਅੱਜ ਵੀ ਜਿਵੇਂ ਹਾਕੀ ਖਿਡਾਰੀਆਂ ਦਾ ਜਿਹੜਾ ਉਲੰਪਿਕ ਟੀਮ ਦੇ ਸਨਮਾਨ ਸੀਗਾ, ਉਹਨਾਂ ਦੇ ਨਾਲ ਸਾਨੂੰ ਵੀ ਪੈਰਾ ਖਿਡਾਰੀਆਂ ਨੂੰ ਮਤਲਬ ਇਨਵਾਈਟ ਕੀਤਾ ਗਿਆ, ਸੋ ਉਹਦੇ ਸਾਨੂੰ ਬਹੁਤ ਖੁਸ਼ੀ ਆ।
ਦੇਖਦੇ ਹਾਂ ਵੀ ਪੈਰਾ ਉਲੰਪਿਕ ਮਿਹਨਤ ਬਹੁਤ ਕਰਦੇ ਨਜ਼ਰ ਆਉਂਦੇ ਨੇ। ਹਾਲਾਂਕਿ ਖੇਡ 'ਚ ਤਾਂ ਹੁੰਦੀ ਹੀ ਹੈ ਚਲੋ, ਪਰ ਜਦੋਜਹਿਦ ਵੀ ਬਹੁਤ ਰਹੀ ਹੈ ਸਰਕਾਰਾਂ ਤੋਂ ਚੀਜ਼ਾਂ ਲੈਣ ਲਈ।
ਹਾਂਜੀ ਸਰ, ਪੈਰਾ ਦਾ ਤੋਂ ਇੱਕ ਜਿਵੇਂ ਲਾਈਫ ਜਿਹੜੀ ਹੁੰਦੀ ਪੈਰਾ ਪਲੇਅਰ ਦੀ ਇੱਕ ਚੈਲੰਜਿੰਗ ਹੀ ਹੁੰਦੀ ਸ਼ੁਰੂ ਤੋਂ। ਸੋ ਬਹੁਤ ਸਾਰੀਆਂ ਪ੍ਰੋਬਲਮ ਨੂੰ ਫੇਸ ਕਰਦੇ ਆ ਪੈਰਾ ਖਿਡਾਰੀ। ਸੋ ਮੈਂ ਇਹੀ ਉਮੀਦ ਕਰਦਾ ਕਿ ਜਿਵੇਂ ਹੁਣ ਪੰਜਾਬ ਸਰਕਾਰ ਸਾਨੂੰ ਵਧੀਆ ਸਪੋਰਟ ਕਰ ਰਹੀ ਆ, ਸੋ ਐਵੇਂ ਹੀ ਹਮੇਸ਼ਾ ਕਰਦੀ ਰਹੇ।
ਤੁਸੀਂ ਪਾਵਰ ਲਿਫਟਿੰਗ ਚ ਹੋਗੇ ਤਾਂ ਚੈਲੰਜ ਤਾਂ ਖੈਰ ਅੱਗੇ ਵੀ ਵੱਡੇ ਹੋਣਗੇ, ਬਾਕੀ ਦੇਸ਼ਾਂ ਦੇ ਵੀ ਆਉਣਗੇ ਖਿਡਾਰੀ। ਇੱਕ ਜਿਵੇਂ ਤੁਹਾਡੇ ਸਾਥੀ ਕਹਿ ਰਹੇ ਸੀਗੇ, ਕਹਿੰਦੇ ਵੀ ਜੇਕਰ ਜਾਂਦਿਆਂ ਨੂੰ ਸਾਡੇ ਕੋਲ ਨੌਕਰੀ ਹੁੰਦੀ ਤਾਂ ਸਾਡੇ ਕੋਲ ਇੱਕ ਸਿਕਿਉਰ ਮਾਹੌਲ ਹੁੰਦਾ ਸੀ। ਤੁਸੀਂ ਵੀ ਕਿਤੇ ਨਾ ਕਿਤੇ ਲੱਗਦਾ ਜਾਂ ਚਲੋ ਜਿੱਤ ਕੇ ਆਉਂਗੇ ਉਦੋਂ ਤੱਕ ਖੈਰ ਤੁਹਾਨੂੰ ਸਰਕਾਰ ਸਨਮਾਨ ਦੇਊ?
ਹਾਂਜੀ ਸਰ, ਕਿਤੇ ਨਾ ਕਿਤੇ ਇਹ ਘਾਟ ਤਾਂ ਹਾਲੇ ਹੈਗੀ ਆ। ਜਿਵੇਂ ਮਤਲਬ ਸਟੇਜ ਦੇ ਉੱਪਰ ਵੀ ਮੁੱਖ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਵੇਂ ਕੋਚਸ ਦੀ ਉਹਨਾਂ ਨੇ ਭਰਤੀ ਨੂੰ ਵਧਾਇਆ। ਸੋ ਮੈਂ ਉੱਥੇ ਇਹੀ ਕਹਿਣਾ ਚਾਹੁੰਦਾ ਕਿ ਜਿੱਥੇ ਨਾਰਮਲ ਖਿਡਾਰੀਆਂ ਨੂੰ ਕੋਚਸ ਦੇ ਮਤਲਬ ਅਹੁਦੇ ਦਿੱਤੇ ਜਾ ਰਹੇ, ਉੱਥੇ ਕੁਛ ਕੋਟਾ ਪੈਰਾ ਪਲੇਅਰਸ ਨੂੰ ਵੀ ਦਿੱਤਾ ਜਾਵੇ। ਉਹਨਾਂ ਦੀ ਜਿਵੇਂ ਉਹਨਾਂ ਦੀ ਅਚੀਵਮੈਂਟਸ ਆ, ਉਹਦੇ ਹਿਸਾਬ ਨਾਲ ਹਰ ਇੱਕ ਜਿਹੜੇ ਪੈਰਾ ਪਲੇਅਰ ਹੈ ਉਹਨਾਂ ਨੂੰ ਉਹਨਾਂ ਦੇ ਨੌਕਰੀ ਦਿੱਤੀ ਜਾਵੇ।
ਬਿਲਕੁਲ, ਖੈਰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਅੱਗੇ ਨੂੰ ਮੁਬਾਰਕਾਂ ਵਾਲਾ ਸਮਾਂ ਵੀ ਆਊਗਾ ਕਿ ਜਦੋਂ ਪੈਰਾ ਖਿਡਾਰੀ ਜਿੱਤ ਕੇ ਆਉਣਗੇ ਤੇ ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨ ਤੇ ਨੌਕਰੀਆਂ ਮਿਲਣਗੀਆਂ, ਕਿਉਂਕਿ ਇਹਨਾਂ ਦਾ ਸੰਘਰਸ਼ ਸਾਰਿਆਂ ਤੋਂ ਵੱਡਾ ਹੁੰਦਾ। ਸੀਨੀਅਰ ਵੀਡੀਓ ਮਿੰਦੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।